ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਜਿਨ੍ਹਾਂ ਦੀ ਉਮਰ 58 ਸਾਲ ਤੋਂ ਘੱਟ ਹੈ ਤੇ 18 ਸਾਲ ਤੋਂ ਵੱਧ ਹੈ, ਤਾਂ ਉਹਨਾਂ ਦੇ ਲਈ ਇੱਕ ਪੈਨਸ਼ਨ ਸਕੀਮ ਹੈ। ਤਾਂ ਇਹ ਸਿਰਫ ਮਹਿਲਾਵਾਂ ਦੇ ਲਈ ਹੈ। ਤਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਿਓ। ਸਭ ਤੋਂ ਪਹਿਲਾਂ ਤੁਸੀਂ ਸੇਵਾਵਾਂ ਤੇ ਜਾਣਾ, ਤਾਂ ਵੀਡੀਓ ਪੂਰੀ ਦੇਖਣਾ, ਸਕਿਪ ਬਿਲਕੁਲ ਵੀ ਨਾ ਕਰਨਾ, ਤੁਹਾਨੂੰ ਅਧੂਰੀ ਜਾਣਕਾਰੀ ਮਿਲਦੀ ਹੈ। ਜੇ ਪੂਰੀ ਵੀਡੀਓ ਦੇਖੋਗੇ ਤਾਂ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੈ। ਤਾਂ 2 ਮਿੰਟ ਕੱਢ ਕੇ ਪੂਰੀ ਵੀਡੀਓ ਜ਼ਰੂਰ ਸੁਣ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ? ਉਸ ਤੋਂ ਬਾਅਦ ਤੁਸੀਂ ਇੱਥੇ ਜਾਣਾ, ਪੈਨਸ਼ਨ ਅਤੇ ਹੋਰ ਵਿੱਤੀ ਸਹਾਇਤਾ ਯੋਜਨਾਵਾਂ। ਤਾਂ ਇਹ ਜਿਹੜੀ ਬੁਢਾਪਾ ਪੈਨਸ਼ਨ ਹੈ ਜਾਂ ਇਸ ਤੋਂ ਇਲਾਵਾ ਹੋਰ ਪੈਨਸ਼ਨ ਹੈ, ਉਹਨਾਂ ਤੋਂ ਇਹ ਵੱਖਰੀ ਪੈਨਸ਼ਨ ਹੈ। ਤਾਂ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ ਅੱਗੇ। ਉਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਪਵੇਗਾ, ਉਹ ਤੁਹਾਨੂੰ ਦੱਸਦੇ ਹਾਂ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਅਲੱਗ-ਅਲੱਗ ਪੈਨਸ਼ਨਾਂ ਦੀ ਡਿਟੇਲ ਆ ਚੁੱਕੀ ਹੈ, ਕਿਹੜੀ ਪੈਨਸ਼ਨ ਮਿਲਦੀ ਹੈ, ਕਿਹੜੀ ਤੁਸੀਂ ਇਸ ਸਕੀਮ ਦਾ ਲਾਭ ਹੈ ਜਿਹੜੀ ਉਹ ਲੈ ਸਕਦੇ ਹੋ, ਸਾਰਾ ਕੁਝ ਇੱਥੇ ਆ ਗਿਆ। ਤੇ ਪੰਜਾਬ ਸਰਕਾਰ ਦੀ ਅਫੀਸ਼ੀਅਲ ਸਾਈਟ ਹੈ। ਉਸ ਤੋਂ ਬਾਅਦ ਕੀ ਕਰਨਾ? ਇਸ ਤੋਂ ਬਾਅਦ ਇਹ ਪੇਜ ਖੁੱਲ੍ਹ ਗਿਆ। ਤਾਂ ਇੱਥੇ ਕਿਹੜੇ ਦਸਤਾਵੇਜ਼ ਲੱਗਣਗੇ, ਕਿੰਨੀ ਸਹੂਲਤ ਮਿਲਣ ਜਾ ਰਹੀ ਹੈ, ਕਿਹੜੀ ਯੋਗਤਾ ਹੈ, ਕਿਹੜੀਆਂ ਮਹਿਲਾਵਾਂ ਨੂੰ ਮਿਲੇਗੀ, ਫਾਰਮ ਕਿੱਥੇ ਭਰਨਾ, ਉਹ ਜਾਣਕਾਰੀ ਦਿੱਤੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਦਸਤਾਵੇਜ਼ ਤੁਹਾਡੇ ਕਿਹੜੇ ਲੱਗਣਗੇ: ਆਧਾਰ ਕਾਰਡ, ਵੋਟਰ ਕਾਰਡ, ਵੋਟਰ ਸੂਚੀ, 10ਵੀਂ ਦਾ ਸਰਟੀਫਿਕੇਟ, ਰਜਿਸਟਰ, ਜਨਮ ਅਤੇ ਮੌਤ ਵਿਭਾਗ ਵੱਲੋਂ ਜਾਰੀ ਸਰਟੀਫਿਕੇਟ। ਤਾਂ ਇਸ ਦੇ ਵਿੱਚ ਦੋਸਤੋ 2000 ਰੁਪਏ ਨਹੀਂ, 1500 ਰੁਪਏ ਪੈਨਸ਼ਨ ਹੈ। ਕਈ ਚੈਨਲ ਵਾਲੇ ਕਹਿ ਰਹੇ ਆ ਕਿ 2000 ਰੁਪਏ, ਸਿਰਫ 1500 ਰੁਪਏ ਪੈਨਸ਼ਨ ਹੈ। ਕਿਹੜੀਆਂ ਮਹਿਲਾਵਾਂ ਨੂੰ? ਜਿਨ੍ਹਾਂ ਦੀ ਉਮਰ 58 ਸਾਲ ਤੋਂ ਘੱਟ ਅਤੇ ਵਿਧਵਾ ਅਤੇ ਨਿਆਸਰਤ ਔਰਤਾਂ, 30 ਸਾਲ ਤੋਂ ਵੱਧ ਉਮਰ ਦੀਆਂ ਅਣਵਿਆਹੀਆਂ ਇਸਤਰੀਆਂ ਲਈ ਇਹ ਜਿਹੜੀ ਪੈਨਸ਼ਨ ਹੈ, ਤਾਂ 60,000 ਤੋਂ ਆਮਦਨ ਘੱਟ ਹੋਣੀ ਚਾਹੀਦੀ ਹੈ। ਫਾਰਮ ਜਿਹੜਾ ਭਰਨਾ ਉਹ ਤੁਸੀਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਬਾਲ ਵਿਕਾਸ ਪ੍ਰੋਜੈਕਟ ਅਫਸਰ, BDPO ਦਫ਼ਤਰ, ਸੇਵਾ ਕੇਂਦਰਾਂ, ਜਿਹੜੇ ਸੇਵਾ ਕੇਂਦਰ ਨੇ ਉੱਥੇ, ਆਂਗਣਵਾੜੀ ਕੇਂਦਰਾਂ, ਤਾਂ ਇਸ ਤਰ੍ਹਾਂ ਦੇ ਪੰਚਾਇਤ BDPO ਦੇ ਵਿੱਚ ਜਾ ਕੇ ਤੁਸੀਂ ਭਰ ਸਕਦੇ ਹੋ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।